ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੋ ਪਛਾਣੇ ਸੇ। ਅਕਾਲ ਪੁਰਖ ਦੀ ਕਿਰਪਾ ਸਦਕਾ ਤੁਹਾਡੇ ਸਭ ਦੇ ਸਹਿਯੋਗ ਨਾਲ ਜੋ Nirvair Daswand Sewa Society ਦੇ ਨਾਮ ਹੇਠ ਸੇਵਾ ਚੱਲ ਰਹੀ ਆ, ਅੱਜ ਅਸੀਂ ਗੁਰਦੇਵ ਸਿੰਘ ਜੋ ਖਡੂਰ ਸਾਹਿਬ ਕੋਲ ਰਹਿੰਦੇ ਨੇ, ਇਹਨਾਂ ਦੀ ਦੁਰਘਟਨਾ ਹੋਣ ਕਾਰਨ ਦੋਵੇਂ ਲੱਤਾਂ ਤੇ ਇੱਕ ਬਾਂਹ ਦੀ ਹੱਡੀ ਟੁੱਟ ਗਈ ਸੀ ਤੇ ਦੋਵੇਂ ਲੱਤਾਂ ਤੇ ਬਾਂਹ 'ਚ ਰਾੜ ਪਈ ਹੋਈ ਆ। ਦੋ ਸਾਲ ਬਿਸਤਰੇ ਤੇ ਰਹੇ, ਉਸ ਤੋਂ ਬਾਅਦ ਵੀ ਬੜੀ ਮੁਸ਼ਕਲ ਦੇ ਨਾਲ ਇਹ ਚੱਲ ਫਿਰ ਸਕਦੇ ਸੀ। ਤਾਂ ਉਹਦੇ ਤੋਂ ਬਾਅਦ ਫਿਰ ਵੀਰ ਜੀ ਦੀ ਜਿਹੜੀ ਮਾਤਾ ਜੀ ਨੇ ਉਹ ਬਿਮਾਰ ਹੋ ਗਏ। ਮਾਤਾ ਜੀ ਦਾ ਇਲਾਜ ਕਰਾਉਣ ਵਾਸਤੇ ਇਹਨਾਂ ਨੇ ਵੀਹ ਹਜ਼ਾਰ ਰੁਪਈਆ ਵਿਆਜ ਤੇ ਲਿਆ ਸੀ, ਜਿਹੜਾ ਹੁਣ ਇਕੱਤੀ ਹਜ਼ਾਰ ਰੁਪਈਆ ਬਣ ਚੁੱਕਿਆ। ਵੀਰ ਹੁਣ ਪਹਿਲਾਂ ਨਾਲੋਂ ਠੀਕ ਆ। ਤੁਹਾਡੇ ਸਹਿਯੋਗ ਨਾਲ ਪਹਿਲਾਂ ਵੀ ਸੁਸਾਇਟੀ ਵੱਲੋਂ ਵੀਰ ਦੀ ਸੇਵਾ ਕੀਤੀ ਗਈ ਤੇ ਵੀਰ ਹੁਣ ਕਿਰਤ ਕਮਾਈ ਜਿੰਨੀ ਹੁੰਦੀ ਆ, ਜਿਹੜੀਆਂ ਰਾੜਾਂ ਪਾਈਆਂ ਨੇ ਉਹ ਤਾਂ ਦਰਦ ਕਰਦੀਆਂ ਨੇ, ਪਰ ਫਿਰ ਵੀ ਜਿੰਨੀ ਕਿਰਤ ਕਮਾਈ ਹੁੰਦੀ ਆ ਉਹ ਕਰਦਾ, ਕਰਕੇ ਘਰ ਦਾ ਗੁਜ਼ਾਰਾ ਕਰਦਾ ਔਖਾ ਸੌਖਾ ਹੋ ਕੇ। ਤੇ ਜਿਹੜੀ ਰਕਮ ਖੜੀ ਆ ਉਹ ਵੀਹ ਹਜ਼ਾਰ ਵਿਆਜ ਤੇ ਜਿਹੜੀ ਲਈ ਵੀਹ ਹਜ਼ਾਰ ਰੁਪਈਆ ਵਿਆਜ ਤੇ ਲਿਆ ਸੀ, ਉਹ ਇਕੱਤੀ ਹਜ਼ਾਰ ਬਣ ਚੁੱਕਿਆ। ਜਿਹੜੀ ਸਾਰੇ ਸਿੰਘਾਂ ਵੱਲੋਂ ਸੇਵਾ ਭੇਜੀ ਗਈ ਆ, ਉਹ ਇਕੱਤੀ ਹਜ਼ਾਰ ਦਾ ਚੈੱਕ ਜਿਹੜਾ ਉਹ ਵੀਰ ਜੀ ਦੀ ਸੇਵਾ ਕੀਤੀ ਜਾ ਰਹੀ ਆ। ਜਿਹੜੇ ਜਿਹੜੇ ਵੀਰਾਂ ਨੇ ਦਸਵੰਧ ਤੇ ਸਹਿਯੋਗ ਕੀਤਾ, ਅਕਾਲ ਪੁਰਖ ਕਿਰਪਾ ਕਰੇ, ਨਾਮ ਦੀ ਦਾਤ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਬਖਸ਼ਿਸ਼ ਕਰੇ। ਅਸੀਂ ਅਰਦਾਸ ਕਰਦੇ ਹਾਂ ਵੀ ਵੀਰ ਗੁਰਦੇਵ ਸਿੰਘ ਤੇ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰੇ। ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,